ਸਾਰੇ ਠੀਕ ਹੋ? ਤਾਂ ਇਦਾਂ ਹੀ ਠੀਕ ਰਹੋ, ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਤੇ ਮੈਨੂੰ ਉਤਸ਼ਾਹਿਤ ਕਰਦੇ ਰਹੋ ਤੇ ਤੁਹਾਡੀ ਇਨਕਰੇਜਮੈਂਟ ਦੇ ਨਾਲ ਹੀ ਮੇਰਾ ਜਿਹੜਾ ਚੈਨਲ ਹੈਗਾ ਉਹ ਚੱਲਣਾ ਹੈਗਾ, ਰਾਈਟ ਜੀ। ਕੱਲ ਆਪਾਂ ਵੀਡੀਓ ਪਾਈ ਸੀਗੀ ਕਿ ਸਾਡੀ ਖੁਰਾਕ ਆ ਜਿਹੜੀ, ਡਾਈਟ ਆ, ਸਾਡਾ ਭੋਜਨ ਜਿਹੜਾ ਹੈਗਾ, ਬੈਲੈਂਸ ਡਾਈਟ, ਸੰਤੁਲਿਤ ਖੁਰਾਕ ਆ ਸਾਡੀ, ਉਹਦੇ ਪਾਰਟ ਕਿੰਨੇ ਹੈਗੇ ਆ। ਤਾਂ ਅੱਜ ਆਪਾਂ ਹੁਣ ਉਹਨਾਂ ਪਾਰਟਸ ਦੇ ਬਾਰੇ ਗੱਲ ਕਰਦੇ ਹਾਂ। ਤਾਂ ਪਾਰਟਸ ਕਿੰਨੇ ਹੈਗੇ? ਦੋ ਹੀ ਆ ਜੀ, ਇੱਕ ਮੈਕਰੋ ਤੇ ਇੱਕ ਮਾਈਕਰੋ। ਮੈਕਰੋ ਆ ਜਿਹੜੇ ਥੋੜੇ ਵੱਡੇ ਪੌਸ਼ਟਿਕ ਤੱਤ ਹੁੰਦੇ ਆ ਔਰ ਜਿਹੜੀ ਮਾਈਕਰੋ ਹੈਗੇ ਆ ਉਹ ਛੋਟੇ ਹੁੰਦੇ ਆ, ਜਿਹੜੇ ਕਿ ਇੰਨੇ ਕੁ ਸੂਖਮ ਹੁੰਦੇ ਆ, ਛੋਟੇ ਛੋਟੇ ਉਹ ਤੱਤ, ਉਹ ਵੀ ਇੱਕ ਕਿਸੇ ਖੁਰਦਬੀਨ ਨਾਲ ਦੇਖੇ ਜਾ ਸਕਦੇ ਆ। ਤਾਂ ਉਹ ਜਿਹੜੇ ਆਪਣੇ ਮੈਕਰੋ ਹੈਗੇ ਆ ਨਿਊਟ੍ਰੀਐਂਟਸ, ਉਹਨਾਂ ਦੇ ਵਿੱਚ number 1 ਪ੍ਰੋਟੀਨ, number 2 fat, number 3 carbohydrates ਔਰ ਨੰਬਰ 4 ਹੈਗੇ ਆ ਫਾਈਬਰ। ਔਰ ਆਪਾਂ ਅੱਜ ਗੱਲ ਕਰਾਂਗੇ protein. What is a protein? Protein ਕੀ ਆ? ਤਾਂ ਸਾਡੀ ਬਾਡੀ ਨੂੰ ਉਸ ਪ੍ਰੋਟੀਨ ਦੀ ਕੀ ਜ਼ਰੂਰਤ ਆ ਤੇ ਸਾਨੂੰ ਪ੍ਰੋਟੀਨ ਕਿਉਂ ਲੈਣਾ ਚਾਹੀਦਾ ਹੈਗਾ, ਰਾਈਟ ਜੀ। ਔਰ ਪ੍ਰੋਟੀਨ ਕੀ ਹੈਗਾ ਜੀ? ਪ੍ਰੋਟੀਨ ਜਿਹੜਾ ਹੈਗਾ ਕਿ ਸਾਡੀ ਇੱਕ diet the main and it's a very important part of our diet, ਕਿਉਂਕਿ ਜਿਹੜਾ ਪ੍ਰੋਟੀਨ ਹੈਗਾ ਉਹ ਇੱਕ ਬਲੌਕ ਬਿਲਡਿੰਗ ਦਾ ਕੰਮ ਕਰਦਾ ਜੀ ਸਾਡੀ ਬਾਡੀ ਦੇ ਵਿੱਚ। ਸਾਡੇ ਮਸਲਸ ਨੂੰ ਲੈ ਕੇ, ਸਕਿਨ ਨੂੰ ਲੈ ਕੇ, ਹਨਾ, ਔਰ ਨਿੱਕੇ ਨਿੱਕੇ ਸਾਡੀਆਂ ਜਿਹੜੀਆਂ ਕੋਸ਼ਿਕਾਵਾਂ, ਉਹਨਾਂ ਦੇ ਵਿੱਚ ਜਿਹੜਾ ਫਲੂਇਡਸ ਤੱਕ ਵੀ ਹੈਗਾ, ਉਹ ਵੀ ਪ੍ਰੋਟੀਨ ਦਾ ਹੀ ਹੱਥ ਹੈ ਜੀ। ਕਿਤੇ ਨਾ ਕਿਤੇ ਪ੍ਰੋਟੀਨ ਦੇ ਬਿਨਾਂ ਉਹ ਬਿਲਡ ਨਹੀਂ ਹੁੰਦਾ। ਤਾਂ ਆਪਾਂ ਸਾਰਿਆਂ ਨਾਲੋਂ ਪਹਿਲਾਂ ਦੇਖਦੇ ਹਾਂ ਕਿ ਜੇ ਅਸੀਂ ਪ੍ਰੋਟੀਨ ਨਹੀਂ ਲੈਂਦੇ ਤਾਂ ਸਾਨੂੰ ਉਹਦੇ ਨਾਲ ਬਿਮਾਰੀਆਂ ਕਿਹੜੀਆਂ ਲੱਗਦੀਆਂ। ਠੀਕ ਹੈ ਜੀ। ਪਹਿਲੀ ਗੱਲ ਤਾਂ ਜਿਹੜੀਆਂ ਅੱਜ ਅਸੀਂ ਬਿਮਾਰੀਆਂ ਨੂੰ ਹੰਢਾ ਰਹੇ ਹਾਂ, ਜਿਹੜੀਆਂ ਬਿਮਾਰੀਆਂ ਸਾਨੂੰ ਲੱਗ ਚੁੱਕੀਆਂ, ਉਹ ਬਿਮਾਰੀਆਂ ਕਿਵੇਂ ਲੱਗੀਆਂ? ਕਿਉਂਕਿ ਸਾਡਾ ਖਾਣ ਪੀਣ ਦਾ ਸਟਾਈਲ ਗਲਤ ਆ, ਸਾਡਾ ਲਾਈਫ ਸਟਾਈਲ ਗਲਤ ਆ, ਕਿਉਂਕਿ ਅਸੀਂ ਇੱਕ ਇਦਾਂ ਦੇ ਇਨਵਾਇਰਨਮੈਂਟ ਦੇ ਵਿੱਚ ਰਹਿ ਰਹੇ ਨੇ ਜਿਹੜਾ ਕਿ ਟੋਟਲੀ ਪੋਲਿਊਟਡ ਹੈ। ਤੁਸੀਂ ਦੇਖਦੇ ਹੋ, ਤੁਸੀਂ ਸਿਗਰਟ ਪੀਂਦੇ ਹੋ? ਨਹੀਂ ਪੀਂਦੇ, ਨਾ ਪੀਓ। ਤੁਸੀਂ ਕਹੋ ਮੈਂ ਤਾਂ ਸਿਗਰਟ ਪੀਂਦਾ ਨਹੀਂ ਜੀ, ਮੇਰੇ ਤਾਂ ਲੰਗਸ ਨੂੰ ਕੁਝ ਹੋ ਹੀ ਨਹੀਂ ਸਕਦਾ। ਕਿਉਂ ਨਹੀਂ ਹੋ ਸਕਦਾ ਜੀ? ਮੈਂ ਆਪਣੇ ਆਰਾਮ ਨਾਲ ਜਾ ਰਹੀ ਹਾਂ ਰਿਕਸ਼ਾ ਤੇ ਬੈਠੀ ਇਸ ਤਰ੍ਹਾਂ, ਠੀਕ ਆ, ਤਾਂ ਰਿਕਸ਼ੇ ਵਾਲਾ ਬੀੜੀ ਪੀ ਰਿਹਾ, ਉਹਦੇ ਅੰਦਰ ਜਾਂਦੀ ਨਹੀਂ, ਉਹ ਮੇਰੇ ਅੰਦਰ ਜਾਈ ਜਾਂਦੀ ਆ। ਤਾਂ ਲੰਗਸ ਕਿਹਦੇ ਡੈਮੇਜ ਹੋ ਗਏ? ਮੇਰੇ। ਮੈਂ ਵਾਕ ਕਰੀ ਜਾ ਰਹੀ ਹਾਂ, ਮੇਰੇ ਫਰੰਟ ਤੇ ਜੋ ਤੁਰਿਆ ਜਾ ਰਿਹਾ ਬੰਦਾ, ਉਹ ਸਿਗਰਟ ਨੋਸ਼ੀ ਕਰੀ ਜਾ ਰਿਹਾ ਹੈ ਨਾ, ਸਿਗਰਟ ਪੀ ਰਿਹਾ, ਤੇ ਮੈਂ ਮਜ਼ੇ ਨਾਲ ਵਾਕ ਕਰਦੀ ਜਾ ਰਹੀ ਹਾਂ ਔਰ ਉਹਦਾ ਜਿਹੜਾ ਸਿਗਰਟ ਦਾ ਧੂੰਆਂ ਸਾਰਾ ਮੇਰੇ ਲੰਗਸ ਦੇ ਅੰਦਰ ਜਾ ਰਿਹਾ ਹੈਗਾ। ਤਾਂ ਹੁਣ ਤੁਸੀਂ ਦੱਸੋ ਵੀ ਅਫੈਕਟਡ ਕੌਣ ਹੋਇਆ, ਮੈਂ ਕਿ ਉਹ ਬੰਦਾ ਜਿਹੜਾ ਉਹਨੂੰ ਪੀ ਰਿਹਾ? ਉਹ ਨਹੀਂ ਪੀ ਰਿਹਾ, ਮੈਂ ਪੀ ਰਹੀ ਹਾਂ।
ਠੀਕ ਹੈ। ਫਿਰ ਤੁਸੀਂ ਜਾਂਦੇ ਆ ਆਪਣੀ ਬਾਈਕ ਤੇ, ਆਪਣੀ ਸਕੂਟੀ ਤੇ ਜਾਂ ਆਪਣੀ ਕਿਤੇ ਵੀ ਪੈਦਲ ਜਾਂਦੇ ਆ, ਤਾਂ ਮੂਹਰੇ ਜਿਹੜਾ ਗੱਡੀ ਠੀਂ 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 ਕਰਦਾ, ਉਹ 'ਚੋਂ ਧੂੰਆਂ ਕਿੰਨਾ ਕਾਲਾ ਨਿਕਲੀ ਜਾਂਦਾ। ਕੀ ਆ ਉਹ? ਪੋਲਿਊਸ਼ਨ। ਉਹ ਤੁਹਾਡੀ ਸਕਿਨ ਨੂੰ ਸਾਰਿਆਂ ਨਾਲੋਂ ਪਹਿਲਾਂ ਤਾਂ ਉਹਨੇ ਅਸਰ ਕਰਨਾ, ਫਿਰ ਤੁਹਾਡੇ ਉਹਨੇ ਅੰਦਰ ਪਹਿਲਾਂ ਚਲੇ ਜਾਣਾ, ਤੁਹਾਡੇ ਲੰਗਸ ਕੀ, ਤੁਹਾਡਾ ਹਾਰਟ, ਲੀਵਰ, ਮਤਲਬ ਕਿ ਜਿੰਨੇ ਸਾਡੇ ਅੰਦਰ ਆਰਗਨ ਹੈਗੇ ਆ, ਸਾਰੇ ਦੇ ਸਾਰੇ ਅਫੈਕਟਡ। ਤਾਂ ਚਲੋ, ਇਸ ਤਰ੍ਹਾਂ ਦੇ ਵਾਤਾਵਰਨ ਦੇ ਵਿੱਚੋਂ ਆਪਾਂ ਭੱਜ ਨਹੀਂ ਸਕਦੇ, ਪਰ ਆਪਾਂ ਆਪਣੇ ਆਪ ਨੂੰ ਕੇਅਰ ਕਰਨਾ ਸਿੱਖੋ ਜਿੰਨਾ ਕੁ ਆਪਾਂ ਕਰ ਸਕਦੇ ਹਾਂ। ਤਾਂ ਪ੍ਰੋਟੀਨ ਜਿਹੜਾ ਹੈਗਾ ਸਾਡਾ ਮੇਨ ਇੱਕ ਪਾਰਟ ਹੈ ਜੀ ਸਾਡੀ ਡਾਈਟ ਦਾ। ਪ੍ਰੋਟੀਨ ਦੀ ਅਗਰ ਡੈਫੀਸ਼ੀਐਂਸੀ ਹੋ ਜਾਵੇ, ਸਾਰਿਆਂ ਨਾਲੋਂ ਪਹਿਲਾਂ ਤਾਂ ਸਾਡੇ ਵਾਲ ਝੜਦੇ, ਜਿਹੜੇ ਸਾਡੇ ਝੜ ਚੁੱਕੇ ਆ, ਕਿਉਂਕਿ ਅਸੀਂ ਲੋਕਾਂ ਦੀਆਂ ਗੱਲਾਂ 'ਚ ਆ ਗਏ ਸੀ ਜੀ, ਜ਼ਿਆਦਾ ਪ੍ਰੋਟੀਨ ਆ ਜਾਵੇ ਤਾਂ ਪ੍ਰੋਟੀਨ ਆ ਜਿਹੜਾ ਉਹ ਯੂਰਨ ਦੇ ਵਿੱਚ ਬਾਹਰ ਨਿਕਲਣ ਲੱਗ ਜਾਂਦਾ, ਕਿਉਂਕਿ ਜਿੰਨਾ ਜਿਵੇਂ ਕਹਿੰਦੇ ਲੈਕ ਆਫ ਨੌਲੇਜ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿਹੜੀ ਚੀਜ਼ ਅਸੀਂ ਖਾਣੀ ਹੈ, ਕਿਹੜੀ ਨਹੀਂ ਖਾਣੀ, ਤੇ ਆਪਾਂ ਗਿਆਨ ਵੰਡਣ ਲੱਗ ਜਾਂਦੇ ਆ, ਹਨਾ? ਤੇ ਤੂੰ ਬਈ ਹਾਂ ਵੀ ਤੂੰ ਅੰਡੇ ਖਾਈ ਜਾਂਦਾ, ਇਹ ਤਾਂ ਮਾੜੇ ਆ, ਤੇਰੀ ਸਿਹਤ ਖਰਾਬ ਹੋ ਜਾਊਗੀ, ਹਨਾ? ਬਟ ਜਿਹੜੇ ਰਿਸਰਚ ਹੁੰਦੀ ਆ ਡਾਈਟ ਦੇ ਵਿੱਚ, ਤੁਸੀਂ ਉਹਦੇ ਅਕੋਰਡਿੰਗ ਆਪਣੀਆਂ ਬੁੱਕਸ ਪੜ੍ਹੋ ਪਹਿਲਾਂ ਆਪਣੀਆਂ ਡਾਈਟਸ ਵਾਲੀਆਂ, ਫਿਰ ਤੁਸੀਂ ਡਾਈਟ ਲਓ, ਤਾਂ ਤੁਹਾਨੂੰ ਕੋਈ ਵੀ ਜਿਹੜੀ ਚੀਜ਼ ਦਾ ਨੁਕਸਾਨ ਤੇ ਫਾਇਦਾ ਹੈਗਾ ਉਹ ਪਤਾ ਲੱਗ ਜਾਂਦਾ ਹੈਗਾ। ਤੇ ਵਾਲ ਝੜ ਗਏ ਸਾਡੇ, ਜਿਹੜੇ ਨੇਲ ਹੈਗੇ ਉਹ ਟੁੱਟਣ ਲੱਗ ਗਏ, ਸਕਿਨ ਆ ਜਿਹੜੀ ਸਾਡੀ ਡਰਾਈਨੈਸ ਹੋ ਗਈ ਜੀ, ਔਰ ਲਿਵਰ ਜਿਹੜਾ ਫੈਟੀ ਹੋ ਗਿਆ, weight ਆ ਜਿਹੜਾ ਉਹ ਵਧਣ ਲੱਗ ਗਿਆ ਪ੍ਰੋਟੀਨ ਦੀ ਡੈਫੀਸ਼ੀਐਂਸੀ ਨਾਲ। ਤੇ ਮੈਂ ਤੁਹਾਨੂੰ ਦੱਸਾਂ ਸਾਰਿਆਂ ਨਾਲੋਂ ਪਹਿਲਾਂ ਕਿ ਸਾਨੂੰ ਪ੍ਰੋਟੀਨ ਲੈਣਾ ਕਿੰਨਾ ਚਾਹੀਦਾ ਜੀ, ਫਿਰ ਆਪਾਂ ਗੱਲ ਕਰਾਂਗੇ ਪ੍ਰੋਟੀਨ ਲੈਣਾ ਕਾਹਦੇ ਚੋਂ। ਪਹਿਲਾਂ ਆਪਾਂ ਗੱਲ ਕਰਦੇ ਕਿ ਪ੍ਰੋਟੀਨ ਸਾਨੂੰ ਚਾਹੀਦਾ ਕਿੰਨਾ ਹੈ। ਨੰਬਰ 1, ਪਹਿਲਾਂ ਤੁਸੀਂ ਆਪਣਾ weight ਕਰਨਾ ਹੈਗਾ। ਅਗਰ ਤੁਹਾਡਾ weight 70 kilo ਆ ਨਾਰਮਲ ਇਨਸਾਨ ਦਾ, ਤਾਂ ਤੁਸੀਂ 70 ਗ੍ਰਾਮ ਪ੍ਰੋਟੀਨ ਆ ਜਿਹੜਾ ਡੇਲੀ ਲੈਣਾ, ਠੀਕ ਆ। ਕਿਵੇਂ ਲੈਣਾ, ਕਦੋਂ ਲੈਣਾ, ਉਹ ਆਪਾਂ ਬਾਅਦ ਚ ਗੱਲ ਕਰਦੇ ਹਾਂ। 70 ਗ੍ਰਾਮ ਜਿਹੜਾ ਪ੍ਰੋਟੀਨ ਹੈਗਾ ਆਮ ਇੱਕ ਜਨਰਲ ਇਨਸਾਨ ਨੇ ਲੈਣਾ ਹੈਗਾ। 1.75 ਗ੍ਰਾਮ ਜਿਹੜਾ ਪ੍ਰੋਟੀਨ ਹੈਗਾ ਉਹ ਜਿਹੜੇ ਸਾਡੇ ਬੱਚੇ ਆ, ਚਿਲਡਰਨ ਆ, ਜਿਹੜੇ ਕਿ ਗਰੋਥ ਕਰ ਰਹੇ ਆ, ਉਹਨਾਂ ਨੇ 1.75 ਗ੍ਰਾਮ ਲੈਣਾ, ਠੀਕ ਹੈ ਜੀ। ਉਹਨਾਂ ਦਾ weight ਨਹੀਂ ਆ, ਉਹਨਾਂ ਨੂੰ 1.75 ਗ੍ਰਾਮ ਡੇਲੀ ਦਾ, ਮਤਲਬ ਕਿ ਜਿੰਨਾ ਸਮਝ ਲਓ ਵੀ ਉਹਨਾਂ ਦਾ ਵੀ weight 30 kilo ਹੈ ਜਾਂ ਕਿੰਨਾ ਹੈ, 1.75 ਗ੍ਰਾਮ ਉਹਨਾਂ ਨੇ ਲੈਣਾ। ਪ੍ਰੈਗਨੈਂਟ ਲੇਡੀ ਨੇ 2 ਗ੍ਰਾਮ ਲੈਣਾ। ਜਿਵੇਂ ਉਹਦਾ weight 80 kilo ਹੋ ਗਿਆ, ਠੀਕ ਹੈ ਜੀ, ਤਾਂ ਉਹਨੇ 80 ਗ੍ਰਾਮ ਹੀ ਲੈਣਾ, ਮਤਲਬ ਕਿ ਜੇ ਜਨਰਲ ਆ ਤਾਂ, ਤੇ ਜੇ ਉਹ ਮਤਲਬ ਕਿ ਪ੍ਰੈਗਨੈਂਟ ਆ ਤਾਂ 160 ਗ੍ਰਾਮ ਹੋ ਗਿਆ। ਔਰ ਜਿਹੜੇ ਮੇਰੇ ਬ੍ਰਦਰ ਬਾਡੀ ਬਿਲਡਰਸ ਆ, ਜਿਮ ਲਾਉਂਦੇ ਆ, ਬਾਡੀ ਬਣਾਉਣੀ ਆ, ਮਸਲਸ ਬਣਾਉਂਦੇ ਆ, ਹਨਾ, ਤਾਂ ਉਹਨਾਂ ਨੂੰ ਵੀ ਡਬਲ ਚਾਹੀਦਾ ਹੁੰਦਾ ਪ੍ਰੋਟੀਨ, ਕਿਉਂਕਿ ਜਦੋਂ ਅਸੀਂ ਐਕਸਰਸਾਈਜ਼ ਕਰਦੇ ਆ, ਡੰਬਲ ਚੱਕਦੇ ਆ, weight ਚੱਕਦੇ ਆ, weight lifting ਕਰਦੇ ਆ, ਤਾਂ ਜਿਹੜੇ ਸਾਡੇ ਮਸਲਸ ਹੈਗੇ ਆ ਉਹਨਾਂ ਤੇ ਹੀ ਪ੍ਰੈਸ਼ਰ ਪੈਂਦਾ ਤੇ ਮਸਲ ਹੀ ਸਾਡੇ ਟੁੱਟਦੇ ਭੱਜਦੇ ਰਹਿੰਦੇ ਆ। ਤਾਂ ਸਾਨੂੰ ਇਮੀਡੀਏਟ ਕਈ ਵਾਰਾਂ ਮਤਲਬ ਅਸੀਂ ਜਿਮ ਤੋਂ ਆਉਂਦੇ ਆ ਤਾਂ ਉਹ ਕਹਿੰਦੇ ਜੀ ਜਾ ਕੇ ਤੁਸੀਂ ਫਟਾਫਟ ਐਗ ਲੈ ਲਿਓ।
ਤੇ ਜਿਹੜੇ ਬੰਦੇ ਵੈਜੀਟੇਰੀਅਨ ਹੈਗੇ, ਉਹਨਾਂ ਨੇ ਸੈਲਡ ਲੈ ਲੈਣਾ ਹੁੰਦਾ, ਪਨੀਰ ਵਗੈਰਾ ਲੈ ਲੈਣਾ ਹੁੰਦਾ ਜਾ ਕੇ, ਕਿਉਂਕਿ ਸਾਨੂੰ ਜਿੰਨੇ ਸਾਡੇ ਮਤਲਬ ਕਿ ਮਸਲ ਟੁੱਟੇ ਭੱਜੇ ਆ ਜਾਂ ਜਿੰਨਾ ਸਾਡਾ ਪ੍ਰੋਟੀਨ ਹੋਇਆ ਖਤਮ, ਉਹ ਅਸੀਂ ਫਟਾਫਟ ਉਹਨੂੰ ਕੰਜ਼ਿਊਮ ਕਰਨਾ ਹੁੰਦਾ, ਠੀਕ ਹੈ ਜੀ। ਤਾਂ ਜਿਨ੍ਹਾਂ ਨੇ weight ਆਪਦਾ ਲੂਜ਼ ਕਰਨਾ, ਉਹਨਾਂ ਨੇ ਪ੍ਰੋਟੀਨ ਜ਼ਿਆਦਾ ਲੈਣਾ, ਕਿਉਂਕਿ ਪ੍ਰੋਟੀਨ ਹੈ ਜਿਹੜਾ, ਇੱਕ ਤਾਂ ਤੁਹਾਡੇ ਜਿਹੜੇ ਪ੍ਰੋਟੀਨ ਦੇ ਵਿੱਚੋਂ ਆਪਾਂ ਨੂੰ 22 ਅਮਾਈਨੋ ਐਸਿਡਸ ਚਾਹੀਦੇ ਹੁੰਦੇ ਆ, ਜਿਹੜੇ ਕਿ ਸਾਡੀ ਬਾਡੀ ਆ 9 ਖੁਦ ਬਣਾਉਂਦੀ ਹੈ ਤੇ 13 ਸਾਨੂੰ ਬਾਹਰੋਂ ਲੈਣੇ ਪੈਂਦੇ ਆ। ਤੇ ਜੇ ਉਲਟਾ ਹੋ ਗਿਆ ਹੋਵੇ ਵੀ 13 ਸਾਡੀ ਬਾਡੀ ਬਣਾਉਂਦੀ ਤੇ 9 ਅਸੀਂ ਬਾਹਰੋਂ ਲੈਣੇ ਆ, ਇੱਕੋ ਹੀ ਗੱਲ ਆ। ਹੁਣ ਅਮਾਈਨੋ ਐਸਿਡ ਤੁਸੀਂ ਕਹੋਗੇ ਕਿੱਥੋਂ ਮਿਲਦੇ ਆ? ਉਹ ਮਿਲਦੇ ਆ ਜੀ ਮਾਂ ਦੇ ਦੁੱਧ ਚੋਂ। ਸਿਆਣੇ ਕਹਿੰਦੇ ਨਾ, ਤੁਸੀਂ ਆਪਣੇ ਬੱਚੇ ਨੂੰ ਜਿਹੜੀ ਬ੍ਰੈਸਟ ਫੀਡ ਦਿਓ, ਮਾਵਾਂ ਨੂੰ ਕਹਿੰਦੇ ਆ ਕਿ ਤੁਸੀਂ ਆਪਣੀਆਂ ਦੁੱਧ ਚੁੰਘਾਓ ਬੱਚਿਆਂ ਨੂੰ, ਇਹਦੀ ਸਿਹਤ ਵਧੀਆ ਰਹੂਗੀ, ਇਹਨੂੰ ਇਮਿਊਨਿਟੀ ਵਧੂਗੀ ਇਹਦੀ। ਤਾਂ ਉਹਦਾ ਕਾਰਨ ਇਹ ਕੀ ਆ, ਜਿਹੜੇ ਉਹ ਅਮਾਈਨੋ ਐਸਿਡ ਮਿਲਦੇ ਹੈਗੇ, ਉਹ ਮਾਂ ਦੇ ਦੁੱਧ ਤੋਂ ਮਿਲਦੇ ਆ। ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੈ ਜਿਹੜੀ, ਉਹ ਬੱਚਿਆਂ ਨੂੰ ਮਿਲਦੀ ਹੈਗੀ। ਇਮਿਊਨਿਟੀ ਸਿਸਟਮ ਉਹਨਾਂ ਦਾ ਬਹੁਤ ਜ਼ਿਆਦਾ ਬੂਸਟ ਅਪ ਹੁੰਦਾ, ਠੀਕ ਹੈ। ਤਾਂ ਜਿਹੜੇ ਇਹ ਪ੍ਰੋਟੀਨ ਹੈਗਾ, ਉਹ ਬਹੁਤ ਜ਼ਿਆਦਾ ਐਂਜ਼ਾਈਮ ਵਗੈਰਾ ਬਣਾਉਂਦਾ, ਜਿਹੜਾ ਸਾਡਾ ਡਾਈਜੈਸ਼ਨ ਪਾਵਰ ਆ, ਉਹਨੂੰ ਦੁੱਗਣਾ ਕਰਦਾ। ਜਿਹੜੇ ਸਾਡੇ ਅੰਦਰ ਰਾਤ ਨੂੰ ਆਪਾਂ ਸੁੱਤੇ, ਸਵੇਰੇ ਜਦੋਂ ਉੱਠਦੇ ਆ, ਸਮ ਟਾਈਮ ਸਾਰਿਆਂ ਨੇ ਜੇ ਕਿਤੇ ਨੋਟ ਕੀਤੀ ਹੈ ਮੇਰੀ ਗੱਲ ਇਹ, ਤਾਂ ਜ਼ਰੂਰ ਕਦੇ ਕਰਿਓ ਉਹਨੂੰ ਨੋਟ ਵੀ ਮੇਰਾ ਅੱਜ ਉੱਠਣ ਨੂੰ ਦਿਲ ਨਹੀਂ ਕਰਦਾ, ਮੈਨੂੰ ਕੋਈ ਉਠਾਇਓ ਨਾ, ਠੀਕ ਆ। ਦੋ ਤਿੰਨ ਪਾਸੇ ਇੱਧਰ ਉੱਧਰ ਮਾਰੇ ਤੇ ਅਗਲੇ ਉੱਠ ਜਾ, ਉੱਠ ਜਾ, ਹੁਣ ਐਡਾ ਦਿਨ ਚੜ੍ਹ ਗਿਆ। ਪਰ ਤੁਹਾਡੀ ਬਾਡੀ ਅਲਾਉ ਨਹੀਂ ਕਰਦੀ, ਤੁਸੀਂ ਕਿਵੇਂ ਉੱਠੋਗੇ? ਜ਼ਬਰਦਸਤੀ ਤੁਸੀਂ ਉੱਠ ਤਾਂ ਜਾਓਗੇ, ਡਿੱਗਦੇ ਡਿੱਗਦੇ ਤੁਸੀਂ ਬਾਥਰੂਮ ਚਲੇ ਗਏ, ਨਹਾ ਲਏ, ਧੋ ਲਏ, ਚਲੋ ਐਨੀ how. 2 lakh cell ਆ ਜਿਹੜੇ ਸਾਡੇ ਡੇਲੀ ਟੁੱਟਦੇ ਭੱਜਦੇ ਆ, ਤਾਂ ਮਾਰਨਿੰਗ ਸਾਨੂੰ ਪ੍ਰੋਟੀਨ ਚਾਹੀਦਾ ਹੁੰਦਾ ਸਾਡੇ ਜਿਹੜੇ ਸੈੱਲ ਹੈਗੇ ਆ ਉਹ ਰਿਪੇਅਰ ਕਰਨ ਵਾਸਤੇ। ਅਗਰ ਤੁਸੀਂ ਪ੍ਰੋਟੀਨ ਨਹੀਂ ਲੈਂਦੇ ਤਾਂ ਜਿਹੜੇ ਸਾਡੇ ਸੈੱਲਾਂ ਦੀ ਟੁੱਟ ਭੱਜ ਹੁੰਦੀ ਆ, ਉਹ ਰਿਪੇਅਰ ਨਹੀਂ ਹੁੰਦੀ। ਤਾਂ ਇਸ ਕਰਕੇ protein is the must in our diet. ਔਰ ਪ੍ਰੋਟੀਨ ਜਿਹੜਾ ਹੈਗਾ, ਜਿਹੜੇ ਵੈਜੀਟੇਰੀਅਨ ਹੈਗੇ ਆ, ਉਹਨਾਂ ਨੇ ਆਪਣੀ ਵੈਜੀਟੇਰੀਅਨ ਡਾਈਟਸ ਦੇ ਵਿੱਚੋਂ ਲੈਣਾ। ਪਨੀਰ ਦੇ ਵਿੱਚ, ਸੋਇਆ ਦੇ ਵਿੱਚ ਬਹੁਤ ਜ਼ਿਆਦਾ, ਜਿਹੜੀਆਂ ਸੋਇਆ ਵੜੀਆਂ ਨਾ ਜੀ, ਉਹਨਾਂ ਦੀ ਤੁਸੀਂ ਸਬਜ਼ੀ ਬਣਾ ਕੇ ਖਾਓ, ਭੁਰਜੀ ਖਾਓ, ਤਾਂ ਬਹੁਤ ਜ਼ਿਆਦਾ ਪ੍ਰੋਟੀਨ ਆ। ਪਨੀਰ ਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ। ਵਾਲਨਟਸ ਦੇ ਵਿੱਚ, ਜਿਹੜੇ ਡਰਾਈ ਨਟਸ ਹੈਗੇ ਆ, ਕਾਜੂ, ਵਾਲਨਟਸ, ਇਹਨਾਂ ਦੇ ਵਿੱਚ ਪ੍ਰੋਟੀਨ ਜਿਹੜੇ ਬਹੁਤ ਜ਼ਿਆਦਾ ਮਾਤਰਾ 'ਚ ਪਾਇਆ ਜਾਂਦਾ। ਔਰ ਬਾਕੀ ਅਦਰਸ ਜਿਹੜੇ ਡਰਾਈ ਨਟਸ ਹੈਗੇ ਆ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰੋਟੀਨ ਆਪਾਂ ਨੂੰ ਮਿਲਦਾ ਹੈਗਾ। ਪੱਤੇਦਾਰ ਸਬਜ਼ੀਆਂ ਤੁਸੀਂ ਵੱਧ ਤੋਂ ਵੱਧ ਖਾਓ, ਹਰੀਆਂ ਸਬਜ਼ੀਆਂ ਹੋਰ ਖਾਓ ਔਰ ਸੈਲਡ ਖਾਓ।
ਤਾਂ ਇਹਦੇ ਵਿੱਚ ਸਾਡਾ ਜਿਹੜਾ ਪ੍ਰੋਟੀਨ ਹੈਗਾ ਡੇਲੀ ਦਾ ਜਿੰਨਾ ਸਾਨੂੰ ਚਾਹੀਦਾ ਹੈਗਾ, ਜੇ 70 ਕਿਲੋ weight ਆ ਤਾਂ ਅਸੀਂ 70 ਗ੍ਰਾਮ। ਮੈਂ ਇੱਕ ਦਿਨ ਕਾਊਂਟ ਕੀਤਾ ਸੀ ਵੀ ਵੱਧ ਤੋਂ ਵੱਧ ਜਿੰਨਾ ਵੀ ਜ਼ੋਰ ਲਾਉਂਗੇ ਨਾ ਵੀ ਅੱਜ ਮੈਂ ਆਪਣਾ ਪ੍ਰੋਟੀਨ ਪੂਰਾ ਕਰਨਾ, ਠੀਕ ਆ, ਉਹਦੀਆਂ ਜਿਹੜੀਆਂ ਤੁਸੀਂ ਕੈਲਰੀ ਚਾਰਟ ਮਿਲ ਜਾਂਦਾ ਹੈਗਾ ਨੈੱਟ ਦੇ ਉੱਪਰੋਂ ਵੀ ਕਿਹੜੀ ਚੀਜ਼ ਦੇ ਵਿੱਚ ਕਿੰਨਾ ਪ੍ਰੋਟੀਨ ਹੈਗਾ, ਜਿਵੇਂ ਮਤਲਬ ਹੈ ਨਾ, ਤਾਂ ਉਹ ਸਾਰਾ ਉਹਦਾ ਚਾਰਟ ਬਣਿਆ ਬਣਾਇਆ ਮਿਲ ਜਾਂਦਾ। ਮੇਰੇ ਕੋਲ ਹੁਣ ਇੱਥੇ ਬੋਰਡ ਨਹੀਂ ਲੱਗਾ, ਉਹ ਦੂਸਰੇ ਰੂਮ 'ਚ ਲੱਗਾ, ਨਹੀਂ ਮੈਂ ਤੁਹਾਨੂੰ ਸਾਰਾ ਦੱਸ ਦੇਣਾ ਸੀਗਾ, ਕਿਸੇ ਦਿਨ ਫਿਰ ਦੱਸ ਵੀ ਦਊਂਗੀ। ਤੇ ਉਸ ਤਰ੍ਹਾਂ ਦੀਆਂ ਤੁਸੀਂ ਚੀਜ਼ਾਂ ਲੈਣੀਆਂ ਜਿਹੜਾ ਸਾਡਾ 70 ਗ੍ਰਾਮ, 80 ਗ੍ਰਾਮ, 60 ਕਿਲੋ ਆ, ਜੇ 70 ਆ, ਜਿੰਨਾ ਵੀ ਤੁਹਾਡਾ weight ਹੈਗਾ ਉਨੇ ਗ੍ਰਾਮ ਤੁਹਾਨੂੰ ਜਨਰਲ ਬਾਡੀ ਨੂੰ ਚਾਹੀਦਾ। Weight lifting ਵਾਲਿਆਂ ਨੂੰ ਜਾਂ ਐਕਸਰਸਾਈਜ਼ ਕਰਨ ਵਾਲਿਆਂ ਨੂੰ, ਜਿਮ ਜਾਣ ਵਾਲਿਆਂ ਨੂੰ ਦੁੱਗਣਾ ਚਾਹੀਦਾ। ਪ੍ਰੋਟੀਨ ਜਿਹੜਾ ਆਪਣੇ ਬੱਚੇ ਹੈਗੇ ਆ ਉਹਨਾਂ ਨੂੰ 1.75 ਗ੍ਰਾਮ ਚਾਹੀਦਾ, ਔਰ ਪ੍ਰੈਗਨੈਂਟ ਲੇਡੀ ਨੂੰ ਤੇ ਲੈਕਟੇਟਿੰਗ ਵੂਮੈਨਸ ਜਿਹੜੀਆਂ ਦੁੱਧ ਚੰਗਾਉਂਦੀਆਂ ਹੈਗੀਆਂ ਲੇਡੀਜ਼, ਉਹਨਾਂ ਨੂੰ ਵੀ ਡਬਲ ਚਾਹੀਦਾ ਹੁੰਦਾ, 2 ਗ੍ਰਾਮ ਚਾਹੀਦਾ ਹੁੰਦਾ। ਔਰ ਜਿਹੜੇ ਨਾਨ ਵੈਜੀਟੇਰੀਅਨ ਹੈਗੇ ਆ ਉਹਨਾਂ ਵਾਸਤੇ ਫਿਸ਼ ਹੈਗੀ ਆ, ਐਗ ਹੈਗੇ ਆ, ਮਟਨ ਹੈਗਾ, ਚਿਕਨ ਹੈਗਾ, ਹੈ ਨਾ, ਤਾਂ ਉਹ ਇਹਨਾਂ ਵਿੱਚੋਂ ਆਪਣਾ ਪ੍ਰੋਟੀਨ ਜਿਹੜਾ ਹੈਗਾ ਲੈ ਲੈਂਦੇ ਹੈਗੇ ਆ। ਤਾਂ ਬਹੁਤ ਜਲਦੀ ਉਹਨਾਂ ਨੂੰ ਮਤਲਬ ਜਿਹੜਾ ਇਹ ਪ੍ਰੋਟੀਨ ਹੈਗਾ ਕਿਉਰ ਕਰਦੇ ਆ। ਤਾਂ ਅੱਜ ਦੀ ਜਿਹੜੀ ਆਪਣੀ ਸੀਗੀ, ਤੁਹਾਨੂੰ ਮੈਂ ਦੱਸ ਹੀ ਦਿੱਤਾ ਮੋਟਾ-ਮੋਟਾ ਕਿ ਪ੍ਰੋਟੀਨ ਦੀ ਡੈਫੀਸ਼ੀਐਂਸੀ ਜਿਹੜੀ ਹੈ ਬਹੁਤ ਜ਼ਿਆਦਾ ਹੀ ਬਿਮਾਰੀਆਂ ਨੂੰ ਗਰੋ ਕਰਦੀ ਹੈ ਜੀ। ਜੇ ਸਾਡੇ ਕੋਲ ਪ੍ਰੋਟੀਨ ਹੈ ਤਾਂ ਸਾਨੂੰ ਸਾਰਿਆਂ ਨਾਲੋਂ ਪਹਿਲਾਂ ਵਾਲ ਝੜਦੇ ਆ, ਨਹੁੰ ਚਿੱਟੇ ਹੁੰਦੇ ਆ, ਸਕਿਨ ਡਰਾਈ ਹੁੰਦੀ ਆ, ਅੰਦਰ ਸਾਡਾ ਜਿਹੜਾ ਲਿਵਰ ਫੈਟੀ ਹੋ ਜਾਂਦਾ, ਜਿਹੜਾ ਸਾਡਾ weight ਆ ਉਹ ਜਲਦੀ ਜਲਦੀ ਗੇਨ ਹੁੰਦਾ। ਅਸੀਂ ਜਿਹੜੀ ਵੀ ਕੋਈ ਚੀਜ਼ ਖਾਂਦੇ ਆ ਉਹ ਪਾਣੀ ਬਣੀ ਜਾਂਦਾ, ਵਾਟਰ weight ਆ ਜਿਹੜਾ ਸਾਡਾ ਉਹ ਵਧੀ ਜਾਂਦਾ ਹੈਗਾ। ਤੇ ਜਦੋਂ ਅਸੀਂ ਪ੍ਰੋਟੀਨ ਖਾਣਾ ਸ਼ੁਰੂ ਕਰ ਦਿੰਦੇ ਆ, ਸਾਰਾ ਕੁਝ ਸਾਡਾ ਜਿਹੜਾ ਹੈ ਸੈੱਟ ਹੋ ਜਾਂਦਾ ਹੈਗਾ ਬਾਡੀ ਦਾ। ਤਾਂ ਪ੍ਰੋਟੀਨ ਜਿਹੜਾ ਸਾਡੀ ਡਾਈਟ ਦਾ ਇੱਕ ਮੇਨ ਪਾਰਟ ਹੈ, ਜਿਹਦੇ ਬਿਨਾਂ ਸਾਡਾ ਜਿਉਣਾ ਜਿਹੜਾ ਹੈਗਾ ਔਖਾ ਹੈਗਾ। ਤੇ ਜਿਹੜੀ ਸਾਡੀ ਇੰਡਾਈਜੈਸ਼ਨ ਪਾਵਰ, ਅੱਜ ਕੱਲ੍ਹ ਸਾਰੇ ਦੱਸਦੇ ਕਿ ਸਾਨੂੰ ਖਾਧਾ ਪੀਤਾ ਹਜਮ ਹੀ ਨਹੀਂ ਹੁੰਦਾ, ਤਾਂ ਉਹਦਾ ਕਾਰਨ ਕੀ ਹੈ? ਮੂਲ ਇਹੀ ਹੈ ਕਿ ਉਹਨਾਂ ਵਿੱਚ ਪ੍ਰੋਟੀਨ ਦੀ ਡੈਫੀਸ਼ੀਐਂਸੀ ਹੈਗੀ ਆ। ਤਾਂ ਇਸ ਪ੍ਰੋਟੀਨ ਨੂੰ ਆਪਾਂ ਆਪਣੀ ਡਾਈਟ ਦੇ ਵਿੱਚੋਂ ਲੈ ਸਕਦੇ ਹਾਂ। ਕੁਝ ਲੋਕ ਮੈਂ ਦੇਖਿਆ ਕਿ ਸਾਡੇ ਫੋਰਨ ਤੋਂ ਸਪਲੀਮੈਂਟ ਆਏ ਆ। ਹਾਂ, ਤੁਸੀਂ ਸਪਲੀਮੈਂਟ ਵੀ ਲੈ ਸਕਦੇ ਹੋ। ਹਾਂ, ਸਪਲੀਮੈਂਟ ਜਿਹੜੇ ਆਰਗੈਨਿਕ ਹੋਣ, ਜਿਵੇਂ ਅਸੀਂ ਐਮਵੇ ਦੇ ਸਪਲੀਮੈਂਟ ਯੂਜ਼ ਕਰਦੇ ਹਾਂ, ਤਾਂ ਬਹੁਤ ਹੀ ਜ਼ਿਆਦਾ ਵਧੀਆ, ਤੁਸੀਂ ਨੈੱਟ ਤੇ ਭਰ ਕੇ ਵੀ ਦੇਖ ਸਕਦੇ ਆ, ਬਹੁਤ ਹੀ ਜ਼ਿਆਦਾ ਇਫੈਕਟਿਵ ਹੈਗੇ ਆ ਇਹ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਮੇਰੀ ਜਿਹੜੀ ਇਹ ਵੀਡੀਓ ਬਹੁਤ ਵਧੀਆ ਲੱਗੀ ਹੈ। Thank you so much, all the best, okay, bye. ਮਿਲਦੇ ਹਾਂ ਜੀ ਕੱਲ ਫੇਰ ਅਗਲੇ ਪਾਰਟ ਦੇ ਵਿੱਚ। ਜਿਵੇਂ ਅੱਜ ਆਪਾਂ ਪ੍ਰੋਟੀਨ ਦੀ ਗੱਲ ਕੀਤੀ ਹੈ, ਕੱਲ ਨੂੰ ਆਪਾਂ ਕਾਰਬੋਹਾਈਡਰੇਟਸ ਜਾਂ ਫੈਟ ਜਾਂ ਫਾਈਬਰ, ਤਿੰਨਾਂ ਚੋਂ ਇੱਕ ਦੀ ਆਪਾਂ ਮਿਲਾਂਗੇ। ਤੇ ਸਾਰਿਆਂ ਨੂੰ ਰਿਕੁਐਸਟ ਆ ਕਿ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਔਰ ਸ਼ੇਅਰ ਕਰੋ ਅੱਗੇ ਵੱਧ ਤੋਂ ਵੱਧ ਮੇਰਾ ਚੈਨਲ, ਤਾਂ ਕਿ ਮੈਨੂੰ ਤੁਹਾਡਾ ਜਿਹੜਾ ਪਿਆਰ ਮਿਲਦਾ ਰਹੇ, ਇਨਕਰੇਜਮੈਂਟ ਮਿਲਦੀ ਰਹੇ। ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮੇਰਾ ਚੈਨਲ। ਮੈਂ ਤੁਹਾਨੂੰ ਆਲਵੇਜ਼ ਰਿਕੁਐਸਟ ਕਰਦੀ ਹਾਂ ਔਰ ਮੇਰਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖਿਆ ਹੁੰਦਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਪਲੀਜ਼ ਸਬਸਕ੍ਰਾਈਬ ਕਰੋ। Thanks watching my channel. Thank you so much. All the best. Okay.